ਕਸਬਾ ਦੋਰਾਂਗਲਾ ਵਿੱਚ ਦੇਰ ਰਾਤ ਚੋਰਾਂ ਦੇ ਇੱਕ ਗਿਰੋਹ ਨੇ ਸਿਰਫ ਇੱਕ ਘੰਟੇ ਦੇ ਅੰਦਰ ਹੀ ਬਾਜ਼ਾਰ ਵਿੱਚ ਸਥਿਤ ਗਿਆਰਾਂ ਦੁਕਾਨਾਂ ਤੋਂ ਨਕਦੀ ਚੋਰੀ ਕਰ ਲਈ। ਇਸ ਘਟਨਾ ਨੇ ਦੁਕਾਨਦਾਰਾਂ ਵਿੱਚ ਅਸੁਰੱਖਿਆ ਦੀ ਭਾਵਨਾ ਪੈਦਾ ਕਰ ਦਿੱਤੀ ਹੈ। ਘਟਨਾ ਦੀ ਜਾਣਕਾਰੀ ਸਭ ਤੋਂ ਪਹਿਲਾਂ ਇੱਕ ਬਜ਼ੁਰਗ ਦੁਕਾਨਦਾਰ ਨੂੰ ਹੋਈ, ਜੋ ਸਵੇਰੇ ਸਭ ਤੋਂ ਪਹਿਲਾਂ ਆਪਣੀ ਦੁਕਾਨ ਤੇ ਪਹੁੰਚਿਆ। ਉਸਨੇ ਦੇਖਿਆ ਕਿ ਉਸ ਦੀ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਦੁਕਾਨ ਦਾ ਸਮਾਨ ਬਾਹਰ ਖਿਲਰਿਆ ਪਿਆ ਸੀ। ਉਸਨੇ ਤੁਰੰਤ ਹੀ ਬਾਕੀ ਦੇ ਦੁਕਾਨਦਾਰਾਂ ਨੂੰ ਸੂਚਿਤ ਕੀਤਾ। ਜਦੋਂ ਹੋਰ ਦੁਕਾਨਦਾਰ ਆਪਣੀਆਂ ਦੁਕਾਨਾਂ ਵੱਲ ਗਏ ਤਾਂ ਪਤਾ ਲੱਗਾ ਕਿ ਸਿਰਫ ਉਸ ਦੀ ਹੀ ਨਹੀਂ, ਸਗੋਂ ਕੁੱਲ ਗਿਆਰਾਂ ਦੁਕਾਨਾਂ ਨੂੰ ਇਸੇ ਤਰ੍ਹਾਂ ਲੁੱਟਿਆ ਗਿਆ ਹੈ। ਇਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ। ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਬਾਜ਼ਾਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੇ ਚੋਰਾਂ ਦੀਆਂ ਤਸਵੀਰਾਂ ਅਤੇ ਵੀਡੀਓ ਕੈਦ ਕਰ ਲਈਆਂ ਹਨ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੁਕਾਨਦਾਰਾਂ ਤੋਂ ਬਿਆਨ ਦਰਜ ਕੀਤੇ ਹਨ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਇਲਾਕੇ ਵਿੱਚ ਹੋਈ ਚੋਰੀ ਦੀ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਦੋਰਾਂਗਲਾ ਵਿੱਚ ਕਈ ਵਾਰ ਦੁਕਾਨਾਂ ਚੋਰੀ ਦਾ ਸ਼ਿਕਾਰ ਹੋ ਚੁੱਕੀਆਂ ਹਨ। ਦੁਕਾਨਦਾਰਾਂ ਨੇ ਰਾਤ ਦੇ ਸਮੇਂ ਬਾਜ਼ਾਰ ਵਿੱਚ ਗਸ਼ਤ ਵਧਾਉਣ ਦੀ ਮੰਗ ਕੀਤੀ ਹੈ।
ਬਿਨੀ।
ਲਾ ਭੈਣ ਚੋਦ ਦੇ ਕਿੱਥੋਂ ਕੱਢ ਕੇ ਲਿਆਏ ਆ?
ਆਹੋ ਆਹੋ, ਪਤਾ ਤਾਂ ਕੀ ਹੋਣਾ ਦੂਜਾ ਕਰੋ
ਕੀ ਖੋਲਾਂ ਨਾ? ਮੈਂ ਤੇ ਲਿਆ ਕੇ ਨਹੀਂ ਆ। ਜਾ ਉਹਨੂੰ ਭੇਜੀ ਪਵਨ ਕਰੋ, ਚਾਬੀ ਲਿਆਈ ਯਾਰ।
ਇੱਕ ਮਿੰਟ ਬਾਅਦ ਰੁਕੋ। ਸਭ ਕੋ ਖੋਲਾ ਖਾਲੀ ਕੀਤੀ ਹੈ। ਹਾਂ, ਫੁੱਲ ਵਾਲ ਕੀਤੀ ਸਾਰੇ ਪਾਸੇ, ਪੈਸੇ ਪੈਸੇ ਲਾਉਂਦੇ।
ਕਦੀ ਕਿਸੇ ਮੁਲਾਜ਼ਮ ਨੇ ਕੋਈ ਆ ਕੇ ਬਾਜ਼ਾਰ ਦੇ ਵਿੱਚ ਕੋਈ ਚੱਕਰ ਮਾਰਿਆ, ਤਿੰਨ ਤਿੰਨ ਮੁੰਡੇ ਮੋਟਰਾਂ ਦੇ ਪਾ ਪਾ ਕੇ।
ਮੈਂ ਮੈਂ ਤੇ
ਸਰ, ਅਸੀਂ ਦੁਖੀ ਹੋ ਕੇ ਗੱਲ ਕਰਨੇ ਆ, ਅਸੀਂ ਕੋਈ ਸੁਖੀ ਹੋ ਕੇ ਗੱਲ ਨਹੀਂ ਕਰਦੇ। ਜਿੰਨਾ ਮੈਂ ਤੇ ਲੋਕਾਂ ਨੂੰ ਅੱਗੇ ਡਰ ਲੱਗਦਾ।
ਬੜੀ ਹੱਲਾ ਹੱਲਾ ਹੋ ਗਈ ਬਾਅਦ ਮੈਂ।
ਦੇਖੋ ਜੀ, ਮੇਰਾ ਨਾਮ ਬ੍ਰਹਮ ਹੈ, ਦੁਕਾਨ ਦਾ ਨਾਮ ਹੈ ਪੀਆਰਬੀ ਸਵੀਟ ਸ਼ਾਪ। ਇਹ ਦੋਰਾਂਗਲੇ ਅੱਡੇ ਵਿੱਚ ਆ। ਤੇ ਅਸੀਂ ਤੇ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਲਾ ਟੁੱਟਿਆ ਪਿਆ ਸੀ ਪਿਆ ਜੀ, ਤੇ ਗੱਲੇ ਵਿੱਚ ਛੇ ਹਜ਼ਾਰ ਰੁਪਇਆ ਹੈਗਾ ਸੀ। ਉਹ ਸਵੇਰੇ ਸਿਲੰਡਰ ਭਰਾਉਣ ਵਾਸਤੇ ਰੱਖਿਆ ਸੀ ਕਿ ਸਵੇਰੇ ਸਿਲੰਡਰ ਭਰਾ ਲਾਂਗੇ, ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ, ਤੇ ਚਲੋ ਲੈ ਗਿਆ ਜਿਹੜਾ ਜੀ, ਕੀ ਕਰ ਸਕਦੇ ਹਾਂ। ਵੈਸੇ ਅੱਗੇ ਬੇਨਤੀ ਹੈ ਕਿ ਦੋ ਚਾਰ ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ। ਤੇ ਦੇਖੋ ਜੀ, ਇਸ ਤਰ੍ਹਾਂ ਕਿ ਦੁਕਾਨਦਾਰੀ 'ਚ ਜੋ ਕਮਾਉਣਾ ਉਹੀ ਖਾਣਾ, ਤੇ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ। ਮੰਗ ਇਹੋ ਹੀ ਸੀ ਕਿ ਕਾਰਵਾਈ ਕੀਤੀ ਜਾਏ, ਪਤਾ ਲੱਗੇ ਚੋਰਾਂ ਦਾ ਕਿ ਕਿਹਨੇ ਚੋਰੀ ਕੀਤੀ ਹੈ। ਘੱਟੋ ਘੱਟ ਬਾਰਾਂ ਦੁਕਾਨਾਂ ਨੇ ਜਿਨ੍ਹਾਂ ਦੇ ਤਾਲੇ ਟੁੱਟੇ ਨੇ। ਇੱਕ ਰਾਤ 'ਚ ਹੀ ਬਾਰਾਂ ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜ੍ਹੀ ਆ, ਤੇ ਇੰਨਾ ਟਾਈਮ।
ਤੁਹਾਡੀ ਦੁਕਾਨ ਦਾ ਕੀ ਨਾਮ ਹੈ ਤੇ ਕੀ ਘਟਨਾ ਹੋਈ ਹੈ?
ਸਾਜਨ ਪੇਨ ਸਟੋਰ। ਘਟਨਾ ਹੋਈ ਹੈ ਜੀ, ਸਾਢੇ ਤਿੰਨ ਵਜੇ ਦਾ ਟਾਈਮ ਸੀ, ਸਾਡੇ ਘਰ ਕੇ ਆਏ ਸੀ, ਕਹਿੰਦੇ ਵੀ ਤੁਹਾਡੀ ਦੁਕਾਨ ਦਾ ਇੱਦਾਂ ਦਾ ਹੋਏ ਦਾ, ਦੁਕਾਨ ਦੇ ਤਾਲੇ ਟੁੱਟੇ ਦੇ ਆ।
ਹੂੰ
ਘੱਟੋ ਘੱਟ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਟੁੱਟੇ ਦੇ ਆ।
ਗਿਆਰਾਂ ਬਾਰਾਂ ਦੁਕਾਨਾਂ।
ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਕੋਈ ਤਿੰਨ ਕੁ ਵਜੇ ਦੀ ਘਟਨਾ ਹੈ ਜੀ।
ਸਵੇਰੇ ਤਿੰਨ ਵਜੇ ਦੀ।
ਹਾਂਜੀ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਨੁਕਸਾਨ ਨਗਦੀ ਅੱਠ ਹਜ਼ਾਰ ਰੁਪਏ, ਪਰਚੀਆਂ ਸੀ, ਉਹ ਲੈ ਗਏ ਜੀ ਸਾਰੀਆਂ।
ਪਰਚੀਆਂ। ਤੇ ਕੀ ਉਹ ਹੋਰ ਤਾਲੇ ਤੁਲੇ ਤੋੜ ਕੇ ਗਏ
ਤਾਲੇ ਹਾਂਜੀ, ਸਭ ਸਾਰੇ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਤੋੜ ਗਏ ਜੀ।
ਤੇ ਰਾਤੀ ਫਿਰ ਆਏ ਪੁਲਿਸ ਵਾਲੇ?
ਹਾਂਜੀ, ਉਹ ਫੋਨ ਕੀਤਾ ਸੀ ਤੇ ਉਹ ਆਏ ਸੀ, ਉਹ ਕਾਰਵਾਈ ਕਰਕੇ ਚੱਲ ਗਏ ਆ ਜੀ।
ਪਰ ਕੀ ਕਹਿਣਾ ਚਾਹੋਗੇ, ਇੱਕੋ ਰਾਤ 'ਚ ਗਿਆਰਾਂ ਬਾਰਾਂ ਦੁਕਾਨਾਂ ਤੋੜ ਗਈਆਂ?
ਤੇ ਹੁਣ ਸਾਨੂੰ ਬਸ ਇਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ, ਚਲੋ ਜੀ, ਤੇ ਚੌਂਕੀਦਾਰ ਵੀ ਸੇਫਟੀ, ਆਪਣੀ ਸੇਫਟੀ ਵਾਸਤੇ ਚਾਹੀਦਾ ਜੀ।
ਸੇਫਟੀ ਵਾਸਤੇ, ਆਪਣੀ ਸੇਫਟੀ ਵਾਸਤੇ, ਦੁਕਾਨਾਂ ਦੀ ਸੇਫਟੀ ਵਾਸਤੇ।
ਹਾਂਜੀ।
ਆਇਆ ਕਰਨਾ ਘਰੋਂ ਆਇਆ ਕਰਦਾ ਸਾਢੇ ਤਿੰਨ ਵਜੇ ਨਾਲ ਇਹ ਲੈ ਕੇ ਟਾਰਚ ਲੈ ਕੇ ਮੈਂ ਡੇਲੀ ਆਉਣਾ। ਇੱਥੇ ਆਇਆ ਤੇ ਮੈਂ ਟਾਈ- ਸਾਢੇ ਕੁ ਤਿੰਨ ਵਜੇ ਦਾ।
ਕਿੰਨੇ ਕੁ ਵਜੇ ਦਾ ਟਾਈਮ? ਸਵੇਰ ਦਾ?
ਹਾਂਜੀ।
ਜੀ।
ਤੇ ਮੈਂ ਉੱਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਯਾਰ ਦੁਕਾਨ ਅੱਜ ਸਵੇਲੇ ਖੁੱਲ ਗਿਆ ਅੱਜ ਭਾਪੇ ਮਾਂ। ਮੈਂ ਕਿਹਾ ਕੀ ਗੱਲ ਹੈ? ਮੈਂ ਗਾੜੀ ਆਇਆ ਤੇ ਗ- ਸਮਾਨ ਖਿਲਰਿਆ ਦਾ ਸਾਰਾ ਹੀ ਪਿਆ ਦਾ ਖਿਲਰਿਆ ਦਾ। ਜਿਹੜੇ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਇਹਨਾਂ ਨੂੰ, ਮੈਂ ਜਾ ਕੇ ਇਤਲਾਹ ਦਵਾਂ ਜਾ ਕੇ ਵੀ ਇਹ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ। ਤੇ ਗਾੜੀ ਗਿਆ ਤੇ ਗਾੜੀ ਭਾ ਪਾਨ ਵਾਲੇ ਦੇਵ ਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਲ ਕੇ ਤੇ ਮੈਂ ਇਹਨਾਂ ਨੂੰ ਇੱਥੇ ਲਿਆਂਦਾ ਲਿਆਂਦਾ ਇਹਨਾਂ ਨੂੰ ਆਣ ਕੇ।
ਆਵਾਜ਼ ਮਾਰੀ, ਫਿਰ ਉੱਠੇ ਸਾਰੇ ਜਣੇ।
ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਤੇ ਆਇਆ।
ਤੇ ਕਿੰਨੀਆਂ ਕੁ ਦੁਕਾਨਾਂ ਲਗਭਗ ਜਿਹੜੀ ਤੋੜੀ ਗਈ ਜੀ?
ਦੁਕਾਨਾਂ ਜੀ ਇਹ- ਇੱਕ ਇਹ ਦੁਕਾਨ ਖੁੱਲੀ ਸੀ ਤੇ ਇੱਕ ਇਹ ਮਹਾਤਮਾ ਵਾਲੀ ਖੁੱਲੀ ਸੀ ਤੇ ਤੇ ਇੱਕ ਇਹ- ਇਹ ਦੋ ਆ ਤੇ ਇੱਕ ਇਹ ਚਾਰ ਦੁਕਾਨਾਂ ਆ ਮੈਂ ਵੇਖੀਆਂ ਨੇ ਤੇ ਬਾਕੀਆਂ ਦੇ ਇੱਧਰ ਵੀ।
ਦੋ ਤਿੰਨ ਦੁਕਾਨਾਂ ਵੇਖੀਆਂ ਇੱਥੇ।
ਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਹੈ। ਅਸੀਂ ਮੌਕੇ ਤੇ ਪਹੁੰਚੇ, ਆਣ ਕੇ ਵੇਖਿਆ ਤੇ ਕਰੀਬ ਸੱਤਾਂ ਅੱਠਾਂ ਦੁਕਾਨਾਂ ਦੇ ਸੀ ਉਹਨਾਂ ਤਾਲੇ ਕੁਝ ਤੋੜੇ ਸੀ, ਕੁਝ ਕੋਸ਼ਿਸ਼ ਕੀਤੀ ਤੋੜਨ ਦੀ। ਤੇ ਇਹ ਅਹ, ਮੈਂ ਪਹਿਲਾਂ ਵੀ ਬਾਜ਼ਾਰ ਵਾਲਿਆਂ ਨੂੰ ਕਿਹਾ ਹੈਗਾ, ਬੇਨਤੀ ਕੀਤੀ ਹੈਗੀ ਕਿ ਲਾਈਟਾਂ ਨਹੀਂ ਹੈਗੀਆਂ ਬਾਜ਼ਾਰ 'ਚ, ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ। ਮੇਰੀ ਅਹ, ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ, ਲੇਕਿਨ ਏਰੀਆ ਜ਼ਿਆਦਾ ਹੋਣ ਕਰਕੇ, ਜਿਸ ਤਰ੍ਹਾਂ ਗਾਲੜੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ, ਤੇ ਉੱਧਰ ਹੀ ਸਾਡੀ ਗਸ਼ਤ ਪਾਰਟੀ ਗਈ ਸੀਗੀ। ਤੇ ਇਹ ਜਿਹੜੇ ਬੰਦੇ ਹੈਗੇ ਨਾ, ਇਹ ਤਕਰੀਬਨ ਇਹ ਵੇਖ ਲਿਆ ਹੈਗੇ ਨਾ, ਵੈਰੀਫਾਈ ਹੋ ਗਏ ਨਾ, ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹ ਜੀ।
ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ?
ਇਹ ਲਾਕੀ ਲਗਭਗ ਜਿਹੜੀ ਰਾਤੀ ਮੈਂ ਜਦੋਂ ਆਇਆ ਸਾਢੇ ਤਿੰਨ ਵਜੇ, ਉੱਤੇ ਪੰਜ ਤੋਂ ਛੇ ਦੁਕਾਨਾਂ ਸੀ ਜਿਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੋਵਾਂ ਦੁਕਾਨਾਂ ਦੇ ਅੰਦਰ ਐਂਟਰ ਹੋਏ ਨੇ ਇਹ। ਤੇ ਉਦਾਂ ਕੋਈ ਇਹ ਹੈ ਵੀ ਕੈਸ਼ ਦਾ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਹੋਇਆ। ਕੋਈ ਭਾਣ ਸੀਗਾ ਕੋਈ ਦੁਕਾਨ ਦੇ ਵਿੱਚ, ਉਹ ਲੈ ਗਏ ਨਾ, ਹੋਰ ਕੋਈ ਵੱਡਾ ਕੈਸ਼ ਕੁਛ ਨਹੀਂ ਉਹ ਲੈ ਗਏ ਹੈਗੇ।